ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ।
ਹਾਂਜੀ ਭੈਣੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲੈ ਹੁਣ ਭਾਈ ਰਾਣੀ ਨੇ ਹੋਰ ਨਵਾਂ ਸੂਟ ਪਾ ਲਿਆ, ਕਿੱਡਾ ਸੋਹਣਾ।
ਪੁਰਾਣੇ ਹੀ ਨੇ।
ਪਰ ਪਾਏ ਹੋਏ ਜੱਚ ਜਾਂਦੇ ਨੇ ਤੁਹਾਡੇ ਰਾਣੀ ਭੈਣੇ, ਬਹੁਤ ਸੋਹਣੇ ਲੱਗਦੇ।
ਫਿਰ ਆਹ ਪੁਰਾਣੇ ਲੋਨਾਂ ਵਾਲੇ ਪਏ ਹੁੰਦੇ ਨੇ, ਫਿਰ ਉਹ ਕਿੱਥੇ ਹੰਢਾਵੇ, ਹਨਾ? ਤੇ ਆਹ ਹੁਣ ਆਪਾਂ ਬਣਾਵਾਂਗੇ ਜੀ ਪਿੰਨੀਆਂ ਚੌਲਾਂ ਦੀਆਂ। ਜੇ ਨਾ ਚੌਲਾਂ ਦੀਆਂ ਪਿੰਨੀਆਂ ਢੰਗ ਨਾਲ ਬਣਾਈਆਂ ਜਾਣ, ਫਿਰ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਆਪਾਂ ਖੋਆ ਪਾ ਕੇ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ, ਤੇ ਜਿਹੜੀ ਰੈਸਪੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਭੈਣੇ ਬਹੁਤ ਸੌਖੀਆਂ ਨੇ ਬਣਾਉਣੀਆਂ। ਜੇ ਮਤਲਬ ਕਈ ਭੈਣਾਂ ਵਿੱਚ ਬਿਨਾਂ ਖੋਏ ਤੋਂ ਬਣਾਉਂਦੇ ਨੇ ਨਾ, ਉਹ ਕੈੜੀਆਂ ਕੈੜੀਆਂ ਹੋ ਜਾਂਦੀਆਂ ਨੇ, ਥੋੜ੍ਹਾ ਜਿਹਾ ਖੋਆ
ਪਰ ਥੋੜ੍ਹਾ ਜਿਹਾ ਖੋਆ ਜਾਂ ਫਿਰ ਉਹ ਦੁੱਧ ਪੈਂਦਾ ਹੁੰਦਾ, ਜਿਹੜੀਆਂ ਬਿਨਾਂ ਖੋਏ ਤੋਂ ਬਣਾਉਂਦੇ ਨੇ, ਉਹ ਦੁੱਧ ਪੈਂਦਾ।
ਪੋਲੀਆਂ ਹੋ ਜਾਂਦੀਆਂ, ਉਹ ਥੋੜੇ ਦਿਨ ਕੱਟਦੀਆਂ ਨੇ ਫਿਰ।
ਹਾਂ, ਉਹ ਜਲਦੀ ਖਰਾਬ ਹੋ ਜਾਂਦੀਆਂ ਨੇ।
ਕਿਉਂਕਿ ਦੁੱਧ ਖਰਾਬ ਖੋਆ ਕੜਿਆ ਹੋਇਆ ਹੁੰਦਾ।
ਖੋਏ ਵਾਲੀਆਂ ਨੂੰ ਜਿੰਨਾ ਚਿਰ ਮਰਜ਼ੀ ਰੱਖ ਲਾ।
ਤੇ ਹੁਣ ਆਪਾਂ ਬਣਾਉਣ ਲੱਗਦੇ ਹਾਂ ਜੀ ਪਿੰਨੀਆਂ, ਨਾਲੇ ਤੁਹਾਡੇ ਨਾਲ ਵੀਡੀਓ ਕਰਦੇ ਹਾਂ ਸ਼ੇਅਰ। ਤੇ ਜੇ ਤਾਂ ਬੱਚਿਆਂ ਨੇ ਕਿਹਾ ਵੀ ਚਾਹ ਸੌਗੀ ਵਗੈਰਾ ਪਾ ਦਿਓ, ਦਾਖਾਂ ਦੁੱਖਾਂ ਸਮਾਨ ਨਹੀਂ, ਨਹੀਂ ਪਾਉਂਦੇ ਜਿਨ੍ਹਾਂ ਨੇ ਨਾ ਖਾਧੀਆਂ।
ਫਿਰ ਪਾ ਦਾਂਗੇ, ਨਹੀਂ ਸਿੰਪਲ ਹੀ ਰੱਖਾਂਗੇ। ਹਾਂ, ਤੁਹਾਨੂੰ ਦੱਸ ਦਾਂਗੇ ਵੀ ਕਿੱਥੇ ਕੁ ਪੈਣਗੀਆਂ, ਫਿਰ ਉਸ ਹਿਸਾਬ ਨਾਲ ਤੁਸੀਂ ਆਪਣੀਆਂ ਪਾ ਸਕਦੇ ਹੋ। ਠੀਕ ਹੈ ਜੀ।
ਉਹ ਤਾਂ ਬਣ ਕੇ ਆਟਾ, ਚਲੋ ਲੱਗਦੇ ਆ ਜੀ ਬਣਾਉਣ ਫਿਰ।
ਲਓ ਜੀ, ਹੁਣ ਅਸੀਂ ਬਣਾਉਣ ਲੱਗੇ ਆ ਪਿੰਨੀਆਂ।
ਉਹਦੇ ਵਾਸਤੇ, ਉਹਦਾ ਪਹਿਲਾਂ ਆਪਾਂ ਸਮਾਨ ਦਿਖਾ ਦਿੰਦੇ ਹਾਂ। ਇਹ ਆਪਾਂ ਨੇ ਲਿਆ ਜੀ ਅੱਧਾ ਕਿਲੋ ਚੌਲਾਂ ਦਾ ਆਟਾ। ਅੱਧਾ ਕਿਲੋ ਚੌਲਾਂ ਦਾ ਆਟਾ, 1 ਕਿਲੋ ਖੋਆ ਹੈ। ਵੈਸੇ ਆਪਾਂ ਇਹ ਕਿਲੋ ਵੀ ਚੌਲਾਂ ਦਾ ਆਟਾ ਲੈ ਸਕਦੇ ਹਾਂ, ਫਿਰ ਆਏਂ ਆ ਵੀ ਚਲੋ ਖੋਏ ਦਾ ਜ਼ਿਆਦਾ ਟੇਸਟ ਆਊਗਾ, ਬਰਾਬਰ ਵੀ ਲੈ ਸਕਦੇ ਹਾਂ। 1 ਕਿਲੋ ਖੋਆ ਹੈ, ਅੱਧਾ ਕਿਲੋ ਚੌਲਾਂ ਦਾ ਆਟਾ ਹੈ, ਤੇ ਆਹ ਅੱਧਾ ਕਿਲੋ ਖੰਡ ਹੈ। ਆਹ ਕਿਲੋ ਦਾ ਪੈਕਟ ਸੀ, ਮੈਂ ਅੱਧਾ ਕੁ ਰੱਖ ਲਿਆ। ਜੇ ਜ਼ਿਆਦਾ ਮਿੱਠਾ ਖਾਂਦੇ ਹੋ ਭੈਣੇ, ਫਿਰ ਜ਼ਿਆਦਾ ਪਾ ਸਕਦੇ ਹੋ। ਜਿਵੇਂ ਅੱਧਾ ਕਿਲੋ ਚੌਲਾਂ ਦਾ ਤਾਂ ਅੱਧਾ ਕਿਲੋ ਖੰਡ, 1 ਕਿਲੋ ਖੋਆ, 2 ਕਿਲੋ ਸਮਾਨ ਹੋ ਗਿਆ। ਵਿੱਚ ਆਪਾਂ ਸਾਰਾ ਕੁਝ ਪਾ ਸਕਦੇ ਹਾਂ ਕੁੱਟ ਕੇ, ਆ ਬਦਾਮ, ਕਾਜੂ, ਆਹ ਦਾਖਾਂ। ਪਰ ਆਦਵਿੰਦਰ ਨੇ ਕਿਹਾ ਰਾਜਵੀਰ ਤੁਸੀਂ ਬਾਅਦ ਚ ਪਾ ਲਿਓ, ਕਹਿੰਦਾ ਮੇਰੀਆਂ ਨਾ ਪਾਇਓ।
ਕੋਈ ਗੱਲ ਨਹੀਂ।
ਹਾਂ, ਇਹ ਫਿਰ ਦੇਖੀ ਜਾਊਗੀ, ਇਹ ਨਹੀਂ ਪਾਉਣ ਦਿੰਦਾ ਹੈਗਾ ਆਦਵਿੰਦਰ। ਜਿਹੜੀਆਂ ਡਰਾਈ ਫਰੂਟ ਆਪਾਂ ਕੁੱਟ ਕੇ ਪਾ ਸਕਦੇ ਹਾਂ ਤੇ ਆਹ ਸੌਗੀ ਸਾਬਤੀ ਪਾ ਸਕਦੇ ਹਾਂ ਇਹਦੇ ਵਿੱਚ। ਇਹਨੂੰ ਪਰਾਂ ਰੱਖਦੇ ਹਾਂ, ਫਿਰ ਪਾਉਂਦੇ ਹਾਂ ਬਾਅਦ ਚ ਐਂਡਿੰਗ ਤੇ। ਸਭ ਤੋਂ ਪਹਿਲਾਂ ਜੀ ਆਪਾਂ ਗੈਸ ਬਾਲ ਕੇ ਨਾ ਦੇਸੀ ਘੀ ਦੇ ਵਿੱਚ ਚੌਲਾਂ ਦਾ ਆਟਾ ਭੁੰਨਾਂਗੇ, ਠੀਕ ਹੈ। ਆਹ ਘਿਓ ਪਾ ਲਾਂਗੇ ਆਪਾਂ।
ਬਸ ਬਾਹਲਾ ਵੀ ਨਹੀਂ ਪਾਉਣਾ ਹੈਗਾ, ਠੀਕ ਜਿਹਾ।
ਖਾਂਦਾ, ਥੋੜਾ ਜਿਹਾ ਪਾ ਲੈਂਦੇ ਆਪਾਂ, ਕੋਈ ਗੱਲ ਨਹੀਂ। ਇਹਨੂੰ ਹਿਲਾਉਂਦੇ ਰਹਾਂਗੇ ਵਿੱਚ।
ਆਪਾਂ ਇਹ ਤੇਜ਼ ਆਂਚ ਤੇ ਨਹੀਂ ਭੁੰਨਣਾ ਹੈਗਾ ਜੀ, ਮੱਠੀ ਮੱਠੀ ਅੱਗ ਤੇ ਭੁੰਨਣਾ।
ਕਿਉਂਕਿ ਫਿਰ ਤਾਂ ਉਹੀ ਉਹ ਨਿਕਲ ਜਾਂਦਾ ਇਹ ਚੋਂ ਧੂੰਆਂ ਜਿਹਾ।
ਨਾ ਨਾ, ਬਸ ਆਹੀ ਤਾਂ। ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜਾ ਆਪਾਂ ਨੇ ਖੋਆ ਹੈ, ਇਹ ਆਪਾਂ ਨੇ ਕੱਚਾ ਰੱਖਿਆ ਖੋਆ, ਬਿਲਕੁਲ ਨਹੀਂ ਕਾੜਿਆ। ਜਿਵੇਂ ਆਪਾਂ ਖੋਏ ਦੀ ਬਰਫੀ ਬਣਾਉਣਾ, ਆਪਾਂ ਕਾੜੀ ਜਾਂਦੇ ਹਾਂ, ਕਾੜੀ ਜਾਂਦੇ ਹਾਂ ਚਾਸ਼ਨੀ ਪਾ ਕੇ। ਇਹ ਕੱਚਾ ਤਾਂ ਰੱਖਿਆ, ਫਿਰ ਨਾ ਪਿੰਨੀ ਇੱਕ ਤਾਂ ਪੋਲੀ ਰਹਿੰਦੀ ਹੈ। ਪੋਲੀ ਵੀ ਰਹਿੰਦੀ ਹੈ ਤੇ ਕੱਚਾ ਵੀ ਇਹ ਚ ਪਿੰਨੀ ਚ ਰੱਖਣਾ ਪੈਂਦਾ ਹੈ। ਜੇ ਦੁੱਧ ਪਾਉਣਾ ਤਾਂ ਉਹ ਜ਼ਿਆਦਾ ਟਾਈਮ ਨਹੀਂ ਚੱਲਦੀ, ਖੋਏ ਵਾਲੀ ਜ਼ਿਆਦਾ ਟਾਈਮ ਚੱਲਦੀ ਹੈ। ਐ ਤਾਂ ਬਰਾਊਨ ਹੋਇਆ ਪਿਆ ਹੈ। ਇੰਨਾ ਵੀ ਕੱਚਾ ਨਹੀਂ, ਜਾਣੀ ਵੈਸੇ ਕੱਚਾ ਰੱਖਣਾ ਪੈਂਦਾ ਹੈ।
ਘਿਓ ਗਰਮ ਹੋ ਗਿਆ ਜੀ ਹੁਣ ਆਪਣਾ, ਤੇ ਹੁਣ ਆਪਾਂ ਪਾ ਦਿੰਦੇ ਆ ਇਹਦੇ ਵਿੱਚ ਚੌਲਾਂ ਦਾ ਆਟਾ ਪੀਸਿਆ ਹੋਇਆ। ਇਹਨੂੰ ਤੁਸੀਂ ਘਰੇ ਵੀ ਬਣਾ ਸਕਦੇ ਹੋ ਚੌਲਾਂ ਨੂੰ ਧੋ ਕੇ। ਤੇ ਪਿੰਡ ਤਾਂ ਅਸੀਂ ਚੱਕੀ ਨਾਲ ਬੇਬੇ ਪੀਹ ਕੇ ਲਿਆਉਂਦੀ ਹੁੰਦੀ ਸੀਗੀ।
ਚੱਕੀਆਂ ਚੁੱਕੀਆਂ ਨਹੀਂ ਨਾ ਉਰੇ ਸ਼ਹਿਰ ਹੈਗੀਆਂ ਸ਼ਹਿਰ 'ਚ।
ਹਾਂ, ਤੇ ਹੁਣ ਅੱਜ ਕੱਲ੍ਹ ਬਣਿਆ ਬਣਾਇਆ ਪੀਸਿਆ ਪਸਾਇਆ ਵੀ ਮਿਲ ਜਾਂਦਾ।
ਹਾਂ, ਪਰ ਇਹ ਭੁੰਨਣਾ ਜ਼ਰੂਰ ਹੈ ਆਟਾ। ਇਹ ਨਹੀਂ ਕੱਚਾ ਰੱਖਣਾ ਆਪਾਂ ਨੇ।
ਲੋਹੜੀ ਦੀ ਸਭ ਤੋਂ ਫੇਮਸ ਹੈਗੀ ਆ ਚੌਲਾਂ ਦੇ ਆਟੇ ਦੀਆਂ ਪਿੰਨੀਆਂ, ਮਠਿਆਈ।
ਅੱਗੇ ਪਤਾ ਕੀ ਕਹਿੰਦੇ ਹੁੰਦੇ ਤੇ, ਭਾਈ ਹੋਵੇ ਇੱਕ ਭਾਵੇਂ ਭੈਣਾਂ ਹੋਣ ਕਿੰਨੀਆਂ, ਫੇਰ ਵੀ ਲਿਆਵੇ ਭਾਈ ਭੈਣਾਂ ਵਾਸਤੇ ਲੋਹੜੀ ਦੀਆਂ ਪਿੰਨੀਆਂ।
ਚੌਲਾਂ ਦੀਆਂ ਪਿੰਨੀਆਂ।
ਆਹੋ ਵੀ ਲੋਹੜੀ
ਲੋਹੜੀ ਨੂੰ ਚੌਲਾਂ ਦੀਆਂ।
ਲੋਹੜੀ ਨੂੰ, ਹਾਂ, ਚੌਲਾਂ ਦੀਆਂ ਪਿੰਨੀਆਂ।
ਚੌਲਾਂ ਦੀਆਂ ਪਿੰਨੀਆਂ।
ਲਓ ਜੀ, ਇਹਨੂੰ ਹੁਣ ਆਪਾਂ ਆਂਚ ਘੱਟ ਕਰਕੇ ਉਹਦੇ ਤੇ ਹੌਲੀ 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 ਭੁੰਨਾਂਗੇ।
ਘੱਟ ਆ।
ਹਾਂ, ਐਨ ਬਰਾਊਨ ਕਰ ਲਾਂਗੇ ਨਾ ਜਦ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਣਾ ਜਿਹੜਾ ਆਟਾ ਸੀਗਾ, ਦੇਖੋ ਚਿੱਟੇ ਤੋਂ ਬਰਾਊਨ ਹੋ ਗਿਆ।
ਹਾਂ।
ਤੇ ਬਹੁਤ ਸੋਹਣਾ ਮੱਠੀ ਮੱਠੀ ਜਮੀ ਬਿਲਕੁਲ ਘੱਟ ਅੱਗ ਤੇ ਆਪਾਂ ਨੇ ਉਹ ਕਰਿਆ, ਐਨ ਮੱਧਮ ਆਂਚ ਤੇ ਭੁੰਨਿਆ, ਕਿਉਂਕਿ ਇਹਨੂੰ ਤੇਜ਼ ਤੇ ਨਹੀਂ ਕਰਨਾ ਹੈਗਾ, ਫਿਰ ਤਾਂ ਮੱਚ ਜਾਏਗਾ ਇਹ।
ਬੰਦ ਕਰਕੇ ਕੱਢ ਲੈਂਦੇ
ਹਾਂ, ਇਹਨੂੰ ਆਪਾਂ ਕੱਢ ਕੇ ਥਾਲ 'ਚ ਕਰ ਲੈਣਾ, ਕਿਉਂਕਿ ਖੋਆ ਅਸੀਂ ਰਾਤ ਕੱਢ ਕੇ ਰੱਖਿਆ ਸੀਗਾ, ਹੁਣ ਉਹਨੂੰ ਗਰਮ ਕਰਨਾ ਪੈਣਾ ਖੋਏ ਨੂੰ। ਲਓ ਜੀ, ਆਹ ਕੜਾਹੀ ਆਪਾਂ ਨੇ ਐਨ ਸਾਫ਼ ਕਰ ਲਈ ਆ, ਕਿਉਂਕਿ ਹੁਣ ਇਹਦੇ ਵਿੱਚ ਆਪਾਂ ਖੋਆ ਗਰਮ ਕਰਨਾ ਵੇ।
ਸਟੀਲ ਤੇ ਲੱਗਦਾ ਵੀ ਇਹ।
ਹਾਂ ਨਾ, ਕੋਈ ਘੱਟ ਆ, ਬਿਲਕੁਲ ਘੱਟ ਆ।
ਘੱਟ ਕਰ ਲਓ। ਫਟਾਫਟ ਇਹ 'ਚ ਇਹਨੂੰ ਵੀ ਮਾੜਾ ਜਿਹਾ ਝਾੜ ਲਓ ਭੈਣੇ, ਜਿਹੜਾ ਰਾਣੀ ਭੈਣੇ ਉਹ ਹੈਗਾ ਖੁਰਚਣਾ ਜਿਹਨੂੰ ਫੇਰੋਂਗੇ ਵਿੱਚ, ਕਿਉਂਕਿ ਉਹ ਆਟਾ ਜਿਹਾ ਲੱਗ ਕੇ ਨੇ ਉਹ ਹੋ ਜਾਣਾ। ਲਓ ਜੀ, ਇਹਨੂੰ ਆਪਾਂ ਐਨ ਗਰਮ ਕਰ ਲਾਂਗੇ ਖੋਏ ਨੂੰ।
ਹਾਂ, ਸਟੀਲ ਦਾ ਤਾਂ ਥੱਲੇ ਲੱਗਦਾ ਹੁੰਦਾ।
ਇਹ ਤੁਹਾਡੀ ਰਾਜਪੁਰੇ ਦੀ ਕੜਾਹੀ 'ਚ ਹੀ ਥੱਲੇ ਲੱਗਦਾ, ਸਾਡੀ 'ਚ ਨਹੀਂ ਲੱਗਦਾ ਹੈਗਾ।
ਇਹ ਵੀ ਫਰਕ ਹੈ।
ਹਾਂ, ਸਾਡੀ ਕੜਾਹੀ ਤਾਂ ਇੰਨੀ ਵਧੀਆ, ਅਸੀਂ ਉਸੇ 'ਚ ਖੋਆ ਕੱਢਦੇ ਹਾਂ। ਲਓ ਜੀ, ਐਨ ਇਹ ਪਿੜ ਪਿੜ ਕਰਨ ਲੱਗ ਗਿਆ ਹੁਣ। ਤੇ ਹੁਣ ਆਪਾਂ ਗੈਸ ਕਰ ਦਿੰਦੇ ਆ ਬੰਦ ਤੇ ਇਹਨੂੰ ਥੱਲੇ ਲਾ ਲੈਂਦੇ ਆ। ਲਓ, ਮਾੜਾ ਇਹਨੂੰ ਹੋਰ ਘੁਮਾ ਦਿਓ ਰਾਣੀ ਭੈਣੇ, ਫੇਰ ਪਾਇਓ ਆਟਾ।
ਹਾਂ ਹਾਂ।
ਥੋੜਾ ਜਿਹਾ ਠੰਡਾ ਕਰ ਲਓ।
ਨਾ, ਠੰਡੇ ਦਾ ਕੀ ਹੈ, ਠੰਡਾ ਤਾਂ ਖੰਡ ਨਹੀਂ ਪਾਈਦੀ।
ਤੁਸੀਂ ਚੱਲ, ਮੈਂ ਤਾਂ ਪਾਉਣੀ ਆ ਤੱਤਾ, ਤੁਸੀਂ ਠੰਡੇ 'ਚ ਪਾ ਲਿਓ।
ਹਾਂ, ਉਹ ਆਹ ਪਾ ਦੋ, ਚੱਲ ਆਟਾ ਪਾ ਦੋ ਫਿਰ।
ਹਾਂ, ਖੰਡ ਪਿਘਲਣ ਦਾ ਟੈਨਸ਼ਨ ਆਟੇ ਦੀ, ਆਟਾ ਤਾਂ ਗਰਮ ਹੈ ਨਾ।
ਲਓ ਜੀ, ਡਰਾਈ ਫਰੂਟਸ ਆਪਾਂ ਪਾਏ ਨਹੀਂ ਹੈਗੇ, ਨਿਆਣੇ ਕਹਿੰਦੇ ਅਸੀਂ ਨਹੀਂ ਖਾਂਦੇ।
ਖਰਾਬ।
ਤੁਸੀਂ ਚਾਹੋ ਤਾਂ ਪਾ ਸਕਦੇ ਹੋ।
ਆ ਗਈ, ਮੈਂ ਕੱਢ ਕੇ ਮਾਰ ਰਹੀ, ਮੈਂ ਕਿਹਾ ਚੱਲ ਫਿਰ ਵਿੱਚੋਂ ਕੱਢਣੀ ਔਖੀ ਹੈ।
ਹੈਂ?
ਉਹ ਔਖੀ ਆ, ਉਹ ਖਾਂਦਾ ਨਹੀਂ ਹੈ।
ਜਾਂ ਇਹਦੇ 'ਚ ਕੱਟਿਆ ਹੋਇਆ ਆਹ ਜਿਹੜਾ ਨਾਰੀਅਲ ਹੁੰਦਾ, ਉਹ ਬਹੁਤ
ਕਿਵੇਂ? ਹਾਂ, ਉਹਦਾ ਹਾਂ, ਕੱਦੂਕਸ਼ ਕਰਕੇ।
ਨਾਰੀਅਲ ਦਾ ਬੁਰਾਦਾ ਹੀ ਵਧੀਆ ਲੱਗਦਾ ਹੈ, ਸੌਗੀ ਵੀ ਵਧੀਆ ਲੱਗਦੀ ਹੈ। ਉਹ ਪਿਆ ਸਮਾਨ ਤਾਂ ਪਾਉਣ ਨਹੀਂ ਦਿੰਦਾ ਹੈਗਾ।
ਜਾਂ ਐਂ ਕਰੋ ਜੀ, ਜੇ ਜ਼ਿਆਦਾ ਆਪਾਂ ਨੇ ਪਾਉਣਾ ਜ਼ਰੂਰੀ ਹੋਵੇ, ਫਿਰ ਉਹਨੂੰ ਮਿਕਸੀ 'ਚ ਪੀਸ ਕੇ ਵਿੱਚ ਐਡ ਕਰ ਦਿਓ।
ਪੀਸ ਕੇ, ਹਾਂ।
ਛੇ ਜਣੇ ਐਂ ਕਰਦੇ।
ਆ ਨਾ ਖੁਰਚਣਾ, ਖੁਰਚਣਾ ਦਾ ਨਾ। ਲੈ ਛੱਡ ਦੇ, ਛੱਡ ਦੇ, ਬਸ ਛੱਡ ਦੇ, ਛੱਡ ਦੇ, ਹੱਥ ਛੱਡ ਦੇ।
ਬਸ ਹੁਣੀ ਚਾਹੇ ਚੀਨੀ ਪਾ ਦਿਓ ਰਾਣੀ ਭੈਣੇ ਉਹ।
ਹਾਂ ਹਾਂ, ਪਾਉਨੇ ਆ। ਹੁਣ ਦੇਖੋ ਇੰਨੀ ਕੁ ਬਹੁਤ ਹੈ, ਹੋਰ ਪਾਉਣੀ ਆ ਥੋੜੀ ਜਿਹੀ।
ਦੇਸੀ ਖੰਡ। ਕੀ?
ਉਹ ਖੰਡ ਬਹੁਤ।
ਨਾ ਨਾ, ਹੋਰ ਨਾ ਪਾਇਓ ਰਾਣੀ ਭੈਣੇ, ਜ਼ਿਆਦਾ ਹੋ ਜਾਏਗੀ, ਖਾਧੀ ਨਹੀਂ ਜਾਂਦੀ ਫਿਰ, ਜੀ ਕੱਚਾ ਹੋਣ ਲੱਗ ਜਾਂਦਾ।
ਅੱਛਾ, ਫਿਰ ਤਾਂ ਠੀਕ।
ਹੋਰ ਬਹੁਤ ਆ, ਕਿਉਂਕਿ ਖੋਆ ਵੀ ਮਿੱਠਾ ਹੁੰਦਾ ਨਾ।
ਉੱਚਾ ਮੋਢਾ ਦੁਖਣਾ ਨਾ, ਥੱਲੇ ਫਿਰਦਾ, ਉੱਤੇ ਉਹ ਨਹੀਂ ਹੁੰਦਾ।
ਪਰਾਤ ਚ ਕੱਢ ਲੈਂਦੇ ਰਾਣੀ ਭੈਣੇ ਇਹਨੂੰ, ਕਿ ਰਲ ਜਾਏਗਾ ਇਹ ਚ?
ਰਲ ਜੂਗਾ।
ਅੱਛਾ। ਲਓ ਜੀ, ਬਣ ਗਈਆਂ ਗਰਮਾ ਗਰਮ ਚੌਲਾਂ ਦੀਆਂ ਪਿੰਨੀਆਂ।
ਖੋਆ ਪਾ ਕੇ।
ਵੱਟ ਕੇ ਖਵਾਉਂਦੇ ਆ ਤੁਹਾਨੂੰ। ਐ ਨਾ ਪਹਿਲਾਂ ਹੀ ਨਾ ਬੰਦ ਕਰ ਦਿਓ, ਵੱਟੀਆਂ ਹੋਈਆਂ ਖਾ ਕੇ ਜਾਇਓ, ਚੰਗਾ।
ਨਾਲੇ ਫਿਰ ਇਹ ਉਹ ਹੈ, ਇਹ ਚ ਖੋਆ ਜ਼ਿਆਦਾ ਹੈ, ਆਟਾ ਘੱਟ ਹੈ।
ਹਾਂ।
ਕਿੰਨਾ ਸੋਹਣਾ ਕਲਰ ਆਇਆ।
ਹਾਂ।
Light brown.
ਹਾਂ, ਉਹ ਫਿਰ ਜਾਂ ਐਨ ਉਹ ਕਰ ਲਿਆ ਨਾ ਆਪਾਂ ਨੇ, ਰਾੜ ਲਈਆਂ ਚੌਲ। ਚੱਲ ਜੀ।
ਮੈਨੂੰ ਤਾਂ, ਸਾਨੂੰ ਮਿੱਠਾ ਘੱਟ ਹੈ। ਹਾਂ, ਲਾਈਟ ਲਾਈ ਹੋਣੀ ਸੀ।
ਨਹੀਂ, ਘੱਟ ਨਹੀਂ ਗਾ ਰਾਣੀ ਭੈਣੇ, ਬਹੁਤ ਹੈ। ਲਓ ਜੀ, ਐ ਇਹਨੂੰ ਹੌਲੀ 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 ਰਲਾਉਣਾ ਪੈਣਾ, ਫੇਰ ਪਿੰਨੀਆਂ ਵੱਟੀਆਂ ਜਾਣਗੀਆਂ।
ਨਾਲੇ ਜਦੋਂ ਆਪਾਂ ਆਟਾ ਦੇਸੀ ਘਿਓ 'ਚ ਭੁੰਨਦੇ ਆ ਚੌਲਾਂ ਦਾ, ਫਿਰ ਉਹ ਦੇਸੀ ਘਿਓ ਦਾ ਫਲੇਵਰ ਵੀ ਆਉਂਦਾ ਹੈ ਵਿੱਚ।
ਹੁਣ ਮੈਂ ਹੱਥ ਨਾਲ ਹੀ ਟਰਾਈ ਕਰੂੰ, ਫਿਰ ਇੱਕ ਸਾਰ ਰਲੂਗਾ। ਹਾਂ, ਚੜਾ ਲਾਂ।
ਐ ਪਹਿਲਵਾਨੀ ਦਿਖਾਊਗੀ ਹੁਣ ਰਾਣੀ।
ਨਾ, ਪਹਿਲਵਾਨੀ ਨਹੀਂ, ਹਾਂ, ਬਾਂਹ ਚੜਾ ਲਾ ਉੱਤੇ।
ਕੜਾਹੀ ਗਰਮ ਨਹੀਂ ਗੀ? ਹੱਥ ਨਾ ਮਚਾ ਲਿਓ ਕਿਤੇ। ਐ ਦੇਖ ਲੈ, ਇੰਨਾ ਕੁਛ ਕਰਕੇ ਤਾਂ ਪਿੰਨੀਆਂ ਖਾਧੀਆਂ ਜਾਂਦੀਆਂ ਨੇ।
ਬਣਾਉਣ ਵਾਲੇ ਦਾ ਪਹਿਲਾਂ ਇੱਕ ਵਾਰ ਤਾਂ ਮਨ ਜਿਹਾ ਭਰ ਜਾਂਦਾ।
ਹਾਂ।
ਇਹਦੇ 'ਚ ਹੀ ਰੱਖ ਲਾਂਗੇ ਬਣਾ ਬਣਾ ਕੇ।
ਹਜੇ ਰਲਿਆ ਨਹੀਂ।
ਹਾਂ ਹਾਂ, ਹਲੇ ਕਿੱਥੇ ਰਲਿਆ ਹੋਣਾ ਥੱਲਿਓਂ।
ਹਾਂ।
ਤਾਂ ਐਨ ਬਹੁਤ ਬੀਬੀ ਦਾ ਐ ਕਰਕੇ।
ਬੀਬੀ ਤਾਂ ਜ਼ਿਆਦਾ ਹੀ ਕਰਦੇ ਨੇ।
ਬੀਬੀ ਤਾਂ ਮੈਨੂੰ ਕਹਿਣਗੇ, ਕਹਿੰਦੇ ਮਕਸੂਦ ਲਿਆ, ਨਾਲ ਉਹ ਘੋਟਿਆ ਹੋਇਆ, ਫੇਰ ਸਵਾਦ ਬਣਦਾ। ਆਹੋ, ਅੱਗੇ ਤਾਂ ਆਪਾਂ ਪਿੰਡ ਤਾਂ ਘੋਟਦੇ ਹੁੰਦੇ ਸੀਗੇ ਮਕਸੂਦ ਨਾਲ। ਫਿਰ ਉਹ ਤਾਂ ਚੁੱਲ੍ਹੇ ਤੇ ਕੜਾਹੀ ਰੱਖ ਕੇ ਫਿਰ ਇਹਦੇ ਤੇ ਖੜ ਕੇ ਕਿੱਥੇ ਮਕਸੂਦ ਚੱਲਦਾ ਹਨਾ?
ਨਾ ਨਾ।
ਜ਼ਿਆਦਾ ਉੱਚਾ ਹੋ ਜਾਂਦਾ।
ਹੋਰ ਕੀ।
ਇਹ ਮਕਸੂਦ ਦਾ ਹੀ ਕੰਮ ਹੁੰਦਾ ਹੈ।
ਕੋਈ ਡਲੀ ਡੁਲੀ ਹੁੰਦੀ ਹੈ ਸਾਰੀ,
ਉਹ ਮਰ ਜਾਂਦੀ ਹੈ।
ਮੈਂ ਤਾਂ ਐਂ ਕਹਿੰਦੀ ਹਾਂ, ਗਰਮ ਗਰਮ ਬੱਚਿਆਂ ਨੂੰ ਦੇ ਆਈਂ।
ਕੋਈ ਨਹੀਂ।
ਨਹੀਂ, ਗਰਮ ਨਾਲ ਤਾਂ ਉਹ ਹੋ ਜਾਂਦਾ, ਮਨ ਜਿਹਾ ਭਰ ਜਾਂਦਾ। ਥੋੜਾ ਕੋਸਾ ਜਿਹਾ ਹੋ ਜਾਣਾ।
ਥੱਲੇ ਤੱਕ ਨਹੀਂ ਰਾਣੀ ਭੈਣੇ, ਥੱਲੇ ਖੁਰਚਣੇ ਨਾਲ ਹਿਲਾਓ।
ਥੱਲੇ ਤਾਂ ਇਹਦੇ ਨਾਲ ਕਰਿਆ ਮੈਂ, ਐਂ ਕਰਿਆ।
ਹਾਂ, ਹੋਰ ਹਿੱਲੂਗਾ ਹਲੇ।
ਹਾਂ।
ਐਂ ਕਰੋ, ਅੱਧਾ ਇਹ ਚ ਪਾ ਦਿਓ, ਮੈਂ ਕਰ ਦਿੰਦੀ।
ਨਹੀਂ, ਮਹਾ ਮਾੜਾ ਜਿਹਾ ਨਹੀਂ, ਬੋਲ, ਇਹ ਚ ਇੱਕ ਸਾਰ ਹੋਊ, ਫਿਰ ਉਹ ਚ ਜੇ ਉਹ ਹੋ ਗਿਆ, ਐਂ ਕਰਕੇ ਕਰ। ਰਲ ਗਿਆ, ਦੋਏ ਹੱਥਾਂ 'ਚ ਬਰਾਬਰ ਐ। ਐ ਚਾਹੇ ਬੜੀਆਂ ਵੱਟ ਲਓ, ਚਾਹੇ ਛੋਟੀਆਂ, ਉਹ ਹੁਣ ਆਪਣੀ ਮਰਜ਼ੀ ਆ। ਐਂ ਕਰਕੇ।
ਬਸ ਠੀਕ ਜਿਹੀ ਰੱਖਿਓ, ਫਿਰ ਨਿਆਣੇ ਖੇਹ ਖਰਾਬ ਕਰ ਦਿੰਦੇ ਨੇ ਕਈ ਵਾਰੀ। ਨਿਆਣੇ ਖੇਹ ਖਰਾਬ।
ਨਾਰਮਲ ਜਿਹਾ ਹੀ ਸਾਈਜ਼ ਰੱਖਿਓ।
ਹਾਂ, ਬਾਹਲੀਆਂ ਬੜੀਆਂ ਨਹੀਂ ਕਰਦੇ। ਐਂ ਕਰਕੇ ਆਪਾਂ ਲੈ ਪਿੰਨੀ ਬਣ ਗਈ ਜੀ।
ਇਹ ਸਾਈਜ਼ ਗੋਲ ਕਰ ਲਓ ਚਾਹੇ ਤੁਸੀਂ, ਚਾਹੇ ਇਹਨੂੰ ਕਈ ਲੰਬਾ ਜਿਹਾ ਕਰ ਲਓ।
ਉਹ ਐਂ ਚੂਰੀ, ਜਿਵੇਂ ਵੀਰ ਚੂਰੀ ਬਣਾਉਂਦੇ ਤੇ ਐਂ।
ਉਹ ਥੋੜਾ ਜਿਹਾ ਲੰਬਾਈ ਜਿਹੀ ਕਰ ਲੈਂਦੇ ਨੇ।
ਹਾਂ। ਪਿੰਨੀਆਂ ਦੇ ਪੇੜੇ ਦੇਖੇ ਨੇ ਕਦੇ?
ਲਓ ਜੀ, ਆਹ ਦੇਖੋ, ਨੇੜੇ ਤੋਂ ਦਿਖਾਉਣੀ ਆ ਮੈਂ ਪਿੰਨੀ, ਕਿੰਨੀ ਸਵਾਦ ਲੱਗ ਰਹੀ ਹੈ ਦੇਖਣ ਨੂੰ ਹੀ। ਐਨ ਰਸ ਭਰੀ ਪਿੰਨੀ।
ਇਹ ਰਾਜੂ।
ਆਹ ਦੇਖ ਲੈ, ਰਾਣੀ ਭੈਣ ਨੇ ਪੇੜਾ ਬਣਾਤਾ ਇੱਕ।
ਇਹਦੇ ਵਿੱਚ ਕਾਜੂ।
ਆਹ ਪੇੜਾ ਵੀ ਖਾ ਸਕਦੇ ਹੋ, ਤੁਹਾਨੂੰ ਕੋਈ ਮਨਾਹੀ ਨਹੀਂ, ਜਿਹੜੀ ਚੀਜ਼ ਮਰਜ਼ੀ ਖਾਓ।
ਕਰਦੇ ਆ ਇਸ ਤਰ੍ਹਾਂ। ਅੱਛਾ।
ਇਹ ਪੇੜਾ ਪਿੰਨੀ ਹੋ ਗਈ, ਗੋਲ ਪਿੰਨੀ ਹੋ ਗਈ, ਇਹ ਚੂਰੀ ਪਿੰਨੀ ਹੋ ਗਈ।
ਚੂਰੀ ਪਿੰਨੀ, ਇਹ ਬੀਬੀ ਦੇ ਹੱਥ ਦੀ ਚੂਰੀ ਪਿੰਨੀ।
ਸਾਈਜ਼ ਕੋਈ ਵੀ ਲੈ ਲਓ ਜਾਣੀ, ਸ਼ੇਪ ਜਾਣੀ ਇਹਦੀ, ਖਾਣ ਨੂੰ ਟੇਸਟ ਇੱਕੋ ਹੀ ਹੈ।
ਹਾਂ।
ਹਾਂ।
ਬਸ ਗੋਲ ਨੂੰ ਕੀ ਐ ਵਧੀਆ ਲੱਗ ਰਹੀਆਂ ਨੇ।
ਲਓ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਹ ਭੈਣਾਂ ਦੀ ਫਰਮਾਇਸ਼ ਤੇ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਈਆਂ ਨੇਗੀਆਂ।
ਕਿੰਨਾ ਬਰਾਊਨ ਆਟਾ ਭੁੰਨਿਆ, ਵਧੀਆ ਐਨ ਭੁੰਨਿਆ, ਕੱਚਾ ਨਹੀਂ।
ਹਾਂ।
ਜਿਹੜੇ ਨਾ ਜੀ ਇਹ ਦੋ ਤਰ੍ਹਾਂ ਦੀਆਂ ਬਣਦੀਆਂ ਨੇ, ਇੱਕ ਡਰਾਈ ਬਣਦੀਆਂ ਨੇ, ਉਹਨਾਂ ਨੂੰ ਮਤਲਬ ਕਿ ਬਿਨਾਂ ਘਿਓ ਤੋਂ ਸੁੱਕਾ ਹੀ ਭੁੰਨਿਆ ਜਾਂਦਾ ਹੈ। ਸੁੱਕਾ ਹੀ ਭੁੰਨ ਕੇ ਫਿਰ ਉਹਨਾਂ ਨੂੰ ਜਦੋਂ ਇਸ ਤਰ੍ਹਾਂ ਉਹ ਕਰਦੇ ਨੇ ਵੀ ਉਹਨਾਂ ਨੂੰ ਉਬਾਲੀ ਵਾਲਾ ਦੁੱਧ ਪਾ ਕੇ ਫਿਰ ਵੱਟਿਆ ਜਾਂਦਾ ਹੈ।
ਹਾਂ।
ਉਹ ਫਿਰ ਇੰਨੀਆਂ ਸਖਤ ਹੋ ਜਾਂਦੀਆਂ ਨੇ ਨਾ, ਦੰਦ ਤੋੜ ਦਿੰਦੀਆਂ ਨੇ ਬੰਦੇ ਦਾ, ਆਪ ਨਹੀਂ ਟੁੱਟਦੀਆਂ ਉਹ। ਇਹ ਜਿਵੇਂ ਪੋਲੀਆਂ ਹੋਣਗੀਆਂ, ਦੇਖੀ, ਇਹਨੂੰ ਬਜ਼ੁਰਗ ਵੀ ਖਾ ਸਕਦੇ ਨੇ ਬੜੇ ਸ਼ੌਕ ਦੇ ਨਾਲ।
ਹਾਂ, ਬੱਚੇ ਵੀ ਬਜ਼ੁਰਗ ਵੀ, ਆਪਣੇ ਵਰਗਿਆਂ ਨੇ ਤਾਂ ਖਾਣੀਆਂ ਹੀ ਨੇ ਵਿੱਚ ਵਿਚਾਲੇ, ਨਾ ਬੱਚਿਆਂ 'ਚ ਨਾ ਬਜ਼ੁਰਗਾਂ 'ਚ। ਚਲੋ ਠੀਕ ਹੈ ਜੀ, ਹੁਣ ਕਰਦੇ ਹਾਂ ਆਪਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।